YouTube ਦੇਖਣ ਵਾਲੇ ਸਾਰੇ ਵੀਰਾਂ ਦਾ ਜੱਟ ਮਹਿਕਮਾ ਚੈਨਲ ਤੇ ਸਵਾਗਤ ਹੈ ਜੀ। ਵੀਰੋ, ਜਿਹੜੀ ਤੁਸੀਂ ਆਹ ਵੀਡੀਓ ਦੇਖ ਰਹੇ ਹੋ, ਇਹ 12 ਪੋਰ ਵਾਲਾ ਜਿਹੜਾ Happy Seeder ਤੁਹਾਡੇ ਸਾਹਮਣੇ ਚੱਲ ਰਿਹਾ ਜੀ, ਤੇ ਇਹਦਾ ਡੈਮੋ ਕਿਸਾਨਾਂ ਦੀ ਸਭ ਤੋਂ ਪਸੰਦੀਦਾ ਫਰਮ ਬਣ ਚੁੱਕੀ ਆ ਜਿਹੜੀ DhaliwalAgro ਵੱਲੋਂ ਦਿੱਤਾ ਗਿਆ ਵਾ, ਕਿਉਂਕਿ ਇਹਦੇ ਪਿੱਛੇ ਵੀ ਇੱਕ ਬਹੁਤ ਵੱਡਾ ਰੀਜ਼ਨ ਆ, ਕਿਉਂਕਿ ਇਹਨਾਂ ਨੇ ਫੀਲਡ ਦੇ ਵਿੱਚ ਆ ਕੇ ਕਿਸਾਨਾਂ ਤੋਂ ਫੀਡਬੈਕ ਲੈ ਕੇ ਸੀਜ਼ਨ ਤੋਂ ਬਾਅਦ ਤਾਂ ਜਿਹੜੇ ਉਹਨਾਂ ਦੇ ਕਿਸਾਨਾਂ ਦੇ ਜਵਾਬ ਸੀਗੇ ਜਾਂ ਉਹਨਾਂ ਦੀਆਂ ਜਿਹੜੇ ਪ੍ਰਤੀਕਰਮ ਸੀ Happy Seeder ਨੂੰ ਲੈ ਕੇ, ਕਿ ਜਿਹੜਾ 10 ਟੈਨ ਵਾਲਾ Happy Seeder ਆ ਬਹੁਤ ਹੀ ਵਧੀਆ ਤਰੀਕੇ ਨਾਲ ਚੱਲਿਆ ਵਾ। ਟਰੈਕਟਰ ਜਿਹੜਾ 855 ਤੁਹਾਡੇ ਸਾਹਮਣੇ ਚੱਲ ਰਿਹਾ, ਇਹਦੇ 'ਤੇ ਵੀ ਕੋਈ ਲੋਡ ਨਹੀਂ ਰਿਹਾ 10 ਟੈਨ ਵਾਲੇ Happy Seeder ਦਾ। ਤਾਂ ਕਿਸਾਨਾਂ ਨੇ ਮੰਗ ਕੀਤੀ ਕਿ ਜਦੋਂ ਅਸੀਂ ਦੂਜੇ ਲੋਅ ਦੇ ਵਿੱਚ ਕਣਕ ਦੀ ਬਿਜਾਈ ਕਰਦੇ ਹਾਂ ਤਾਂ ਟਰੈਕਟਰ 'ਤੇ ਕੋਈ ਲੋਡ ਨਹੀਂ ਹੁੰਦਾ, ਪਰ ਜਦੋਂ ਹੀ ਤੀਜਾ ਲੋਅ ਆਪਾਂ ਲਾਉਣੇ ਆ ਟਰੈਕਟਰ ਦਾ ਜਾਂ ਵੱਡਾ ਗੇਅਰ ਪਾਉਣੇ ਆ, ਕੋਈ ਵੀ ਟਰੈਕਟਰ ਹੁੰਦਾ ਵਾ, ਜੇ ਉਹਦਾ ਰਫਤਾਰ ਵਧਾਉਣੇ ਆ ਤਾਂ ਜਦੋਂ ਉਹਨੂੰ ਪਰਾਲੀ ਕਟਿੰਗ ਕਰਨ ਅਤੇ ਪਿੱਛੇ ਪਰਾਲੀ ਸੱਟਣ ਦੇ ਵਿੱਚ ਸਮਾਂ ਘੱਟ ਮਿਲਦਾ ਤਾਂ Happy Seeder ਚੋਕ ਹੋਣ ਦੀ ਪ੍ਰੋਬਲਮ ਆਉਂਦੀ ਆ, ਚਾਹੇ ਕੋਈ ਵੀ Happy Seeder ਹੋਵੇ, ਕਿਸੇ ਵੀ ਫਰਮ ਦਾ ਹੋਵੇ। ਅਤੇ ਕਿਸਾਨ ਵੀਰਾਂ ਨੇ ਇਹ ਮੰਗ ਕੀਤੀ ਸੀ ਕਿ ਜਿਹੜੀ ਸਪੀਡ ਆ ਉਹ ਦੂਜੇ ਲੋਅ ਦੇ ਵਿੱਚ ਹੀ ਜਿਹੜੀ ਆ ਸਹੀ ਸਪੀਡ ਆ ਕਣਕ ਦੀ ਬਿਜਾਈ ਲਈ, ਕਿਉਂਕਿ ਇਹਦੇ ਨਾਲ ਜਿਹੜੀ ਮਲਚਿੰਗ ਵੀ ਪਿੱਛੇ ਪੂਰੀ ਪ੍ਰੋਪਰ ਹੁੰਦੀ ਆ।
ਆ ਲਓ ਜੀ, 12 ਟੈਨ Happy Seeder.
ਅਤੇ ਜਿੱਦਾਂ ਆਹ ਵੀ ਵੀਡੀਓ ਦੇ ਵਿੱਚ ਦੂਜੇ ਲੋਅ ਦੇ ਵਿੱਚ ਹੀ ਟਰੈਕਟਰ ਚੱਲ ਰਿਹਾ, ਪਰ ਇਹ Happy Seeder 12 ਟੈਨ ਵਾਲਾ ਹੈਗਾ ਜੀ।
ਆ ਖੜੇ ਕਰਤੇ ਆ।
ਅਤੇ ਤੁਸੀਂ ਹੋਰ ਵੀ ਵੀਡੀਓ ਦੇਖੀਆਂ ਹੋਣਗੀਆਂ, ਟਰੈਕਟਰ ਦੀ ਸਪੀਡ ਜਿੱਥੇ ਘੱਟ ਹੁੰਦੀ ਆ ਜਾਂ ਤੁਸੀਂ ਚਲਾਇਆ ਵੀ ਹੋਊਗਾ Happy Seeder, ਤਾਂ ਉੱਥੇ ਮਲਚਿੰਗ ਜ਼ਿਆਦਾ ਵਧੀਆ ਹੁੰਦੀ ਹੈ। ਜਦੋਂ ਆਪਾਂ ਗੇਅਰ ਵੱਡਾ ਲਾਉਣੇ ਆ ਤਾਂ ਉਹਦੇ ਵਿੱਚ ਜਿਹੜਾ ਵਾ ਚੋਕ ਹੋਣ ਦੀ ਪ੍ਰੋਬਲਮ ਆਉਂਦੀ ਆ, ਅਤੇ ਇੱਕ ਉਹਦੇ ਵਿੱਚ ਟਰੈਕਟਰ ਦੀ ਮਾਈਲੇਜ 'ਤੇ ਵੀ ਇਫੈਕਟ ਪੈਂਦਾ।
ਬਹੁਤ ਸੋਹਣੇ ਬੁਰੇ ਬਣ ਰਹੇ ਆ।
ਜਦੋਂ ਆਪਾਂ ਛੋਟੇ ਗੇਅਰ ਦੇ ਵਿੱਚ ਚੱਲਦੇ ਹਾਂ ਫਿਰ ਉਹ ਤੇਲ ਆਪਣਾ ਜਿਹੜਾ ਪ੍ਰਤੀ ਕਿੱਲੇ ਦੇ ਹਿਸਾਬ ਨਾਲ ਜ਼ਿਆਦਾ ਖਾਂਦਾ। ਤਾਂ ਇਹ ਜਿਹੜਾ ਫੀਡਬੈਕ DhaliwalAgro ਵੱਲੋਂ ਲੈ ਕੇ ਅਤੇ ਇਹਨਾਂ ਨੇ ਅੱਜ ਇਹਦਾ ਡੈਮੋ ਦਿੱਤਾ ਵਾ ਜੀ। ਅਤੇ ਇਹ ਜਿਹੜੀ 12 ਟੈਨ ਵਾਲੇ ਜਿਹੜੇ Happy Seeder ਦਾ ਜਿਹੜਾ ਸਕਸੈਸਫੁੱਲ ਡੈਮੋ ਹੋਇਆ ਵਾ, ਅਤੇ ਇਹਦੇ ਪਿੱਛੇ ਹੋਰ ਵੀ ਜਿਹੜੇ ਫਾਇਦੇ ਆ ਜਿਹੜੇ ਆਪਾਂ ਨੂੰ ਮਿਲਣਗੇ, ਉਹਨਾਂ ਬਾਰੇ ਵੀ ਮੈਂ ਚਾਨਣਾ ਪਾ ਦਿੰਦਾ ਜੀ।
ਕਿਵੇਂ ਲੱਗਿਆ 12 ਟੈਨ Happy Seeder?
ਅਤੇ ਜਦੋਂ ਆਪਾਂ ਜਿਹੜੀ ਬਿਜਾਈ ਕਰਾਂਗੇ ਅਤੇ ਆਪਾਂ ਨੂੰ ਲਾਸਟ ਦੇ ਵਿੱਚ ਤਕਰੀਬਨ ਸਾਰੇ ਵੀਰਾਂ ਨੇ Happy Seeder ਚਲਾਇਆ ਹੋਊਗਾ ਆਪਦੇ ਖੇਤਾਂ ਦੇ ਵਿੱਚ ਜਿਨ੍ਹਾਂ ਜਿਨ੍ਹਾਂ ਨੇ, ਤਾਂ ਉਹਨਾਂ ਨੂੰ ਇਹ ਜਿਹੜੇ ਮੁਸ਼ਕਲਾਂ ਵੀ ਆਈਆਂ ਹੋਣਗੀਆਂ, ਤਾਂ ਉਹਨਾਂ ਦਾ ਜਿਹੜਾ ਐਕਸਪੀਰੀਅੰਸ ਵੀ ਹੋਇਆ ਹੋਊਗਾ।
ਕਿਵੇਂ ਲੋਡ ਨਾਲ ਟਰੈਕਟਰ ਤੇ? ਬਿਲਕੁਲ ਨਾਰਮਲ ਆ ਜੀ, 1300-1400 ਚੱਕਰ ਤੇ ਚੱਲਦਾ ਤੇ 10 ਟੈਨ ਨਾਲੋਂ ਬਹੁਤ ਵਧੀਆ ਚੱਲਦਾ, ਏਰੀਆ ਜ਼ਿਆਦਾ ਲੈ ਜਾਂਦਾ, ਕਿੱਲੇ ਮਗਰ ਕਨਾਲ ਡੇਢ ਕਨਾਲ ਦਾ ਫਾਇਦਾ। ਤੇ ਜਿਹੜੇ ਹਿਸਾਬ ਨਾਲ ਡੀਜ਼ਲ ਦੀ ਮਹਿੰਗਾਈ ਆ, ਉਸ ਹਿਸਾਬ ਨਾਲ ਜ਼ਿਮੀਂਦਾਰ ਨੂੰ ਬਹੁਤ ਵਧੀਆ ਫਾਇਦੇਮੰਦ ਆ ਜੀ।
ਅਤੇ ਜਿੱਦਾਂ ਆਪਾਂ ਨੂੰ ਸਾਈਡਾਂ 'ਤੇ ਜਦੋਂ ਆਪਾਂ ਆਲੂਆਂ ਦੀਆਂ ਖੇਲਾਂ ਵਾਂਗੂ ਆਪਾਂ ਕਣਕ ਬੀਜਦੇ ਹਾਂ, ਮੋੜ ਕੇ ਟਰੈਕਟਰ ਉਸੇ ਗੇੜੇ 'ਚ ਲਾਉਣੇ ਆ, ਤਾਂ ਸਾਈਡਾਂ 'ਤੇ ਆਪਾਂ ਨੂੰ ਦੋ ਗੇੜੇ ਨਾਲ ਆਪਣਾ ਪ੍ਰੋਪਰ ਚੱਲਦਾ ਨਹੀਂ। ਉਹ ਜਿਹੜਾ ਉੱਥੇ 1 ਜਾਂ 2 ਫੁੱਟ ਜਗ੍ਹਾ ਬਚਦੀ ਆ, ਜਿਹੜੀ ਥੋੜ੍ਹੀ ਬਹੁਤੀ ਜਿਹੜੀ ਕਸਰ ਰਹਿ ਜਾਂਦੀ ਆ, ਤਾਂ ਉੱਥੇ ਆਪਾਂ ਨੂੰ ਤੀਜਾ ਗੇੜਾ ਲਾਉਣਾ ਪੈਂਦਾ ਜੀ। ਤਾਂ ਉਹਦੇ ਚੱਕਰ ਦੇ ਵਿੱਚ ਆਪਣਾ ਜਿਹੜਾ ਵਾ ਇੱਕ ਗੇੜਾ ਦੋ ਐਕਸਟਰਾ ਲੱਗਦੇ ਆ ਕਿੱਲੇ ਦੇ ਵਿੱਚ ਜਿਹੜੇ ਸਾਈਡਾਂ ਵਾਲੇ, ਤਾਂ ਉਹ ਵੀ ਆਪਣੇ ਗੇੜੇ ਬਚਣਗੇ, ਕਿਉਂਕਿ ਜਿਹੜਾ 1.5 ਤੋਂ 2 ਫੁੱਟ ਇਹਦਾ ਜਿਹੜਾ ਵਾਇਆ ਹੋਰ ਵੱਧ ਜੂਗਾ, ਤਾਂ ਆਪਣਾ ਦੋ ਗੇੜਿਆਂ ਦੇ ਵਿੱਚ ਹੀ ਸਰ ਜੂਗਾ ਜਿਹੜੀਆਂ ਦੋ ਆਪਾਂ ਗੇੜੇ ਲਾਵਾਂਗੇ।
ਆਹ ਲਓ ਜੀ, 12 ਟੈਨ ਦਾ ਟ੍ਰਾਇਲ ਜਿਹੜਾ ਅੱਜ ਹੋ ਰਿਹਾ, ਪਰਾਲੀ ਪਈ ਆ ਪੂਰੀ।
ਤਾਂ ਕਿੱਲੇ ਦੇ ਵਿੱਚ ਤਕਰੀਬਨ 27 ਜਾਂ 28 ਗੇੜੇ ਵੈਸੇ ਲੱਗਦੇ ਆ ਜੀ, ਅਤੇ ਉਹਦੇ ਵਿੱਚ ਵੀ ਇਹ ਜਿਹੜੇ ਆਪਣੇ 4 ਤੋਂ 5 ਗੇੜੇ ਬਚਣਗੇ। ਅਤੇ ਇਹਦੇ ਵਿੱਚ ਆਪਣਾ ਮੰਨ ਕੇ ਚੱਲੀਏ ਵੀ 1 ਤੋਂ 1.5 ਕਨਾਲ ਜਿਹੜਾ ਥਾਂ ਆਪਣਾ ਜਿਹੜਾ ਵਾ ਵੱਧ ਜਿਹੜਾ ਆਪਣਾ ਬਿਜਾਈ ਹੋ ਜੂਗੀ ਇਹਦੇ ਨਾਲ, 12 ਟੈਨ ਦੇ ਨਾਲ, ਕਿਉਂਕਿ ਦੋ ਪੋਰਾਂ ਹੀ ਤਕਰੀਬਨ ਵੱਧ ਚੱਲੀ ਜਾਣੀਆਂ ਵਾ। ਅਤੇ ਟਰੈਕਟਰ ਜਿਹੜਾ 7 ਤੋਂ ਲੈ ਕੇ 800 ਗ੍ਰਾਮ ਤੇਲ ਦਾ ਜਿਹੜਾ ਟਰੈਕਟਰ ਦਾ ਖਰਚਾ ਵੀ ਘਟੂਗਾ, ਟਾਈਮ ਪੀਰੀਅਡ ਵੀ ਘਟੂਗਾ। ਜਿਹੜਾ ਆਪਾਂ ਤਕਰੀਬਨ 1 ਘੰਟੇ ਦੇ ਵਿੱਚ ਬਿਜਾਈ ਹੁੰਦੀ ਸੀ, ਤਾਂ ਇਹ 40 ਤੋਂ 45 ਮਿੰਟ ਦੇ ਵਿੱਚ ਜਿਹੜੀ ਆ ਇਹਦੀ ਬਿਜਾਈ ਹੋਊਗੀ, ਕਿਉਂਕਿ ਤਕਰੀਬਨ ਕਿਸਾਨਾਂ ਦੇ ਕੋਲ ਉਸ ਸਮੇਂ ਸਮਾਂ ਵੀ ਬਹੁਤ ਘੱਟ ਹੁੰਦਾ, ਤਾਂ ਕੁਝ ਕਿਸਾਨ ਜਿਹੜੇ ਆ ਕਿਰਾਏ 'ਤੇ ਕੰਮ ਕਰਦੇ ਆ, ਤਾਂ ਉਹਨਾਂ ਦੇ ਲਈ ਜਿਹੜਾ ਵਾ ਜਿਹੜਾ ਕੰਮ ਆ ਆਸਾਨ ਹੋ ਜੂਗਾ। ਉਹਨਾਂ ਦੇ ਜਿਹੜੇ ਸ਼ਾਮ ਨੂੰ ਜਿਹੜਾ ਟੋਟਲ ਜਿਹੜੀ ਐਵਰੇਜ ਆ, ਪਹਿਲਾਂ 6 ਜਾਂ 7 ਕਿੱਲਿਆਂ ਦੀ ਐਵਰੇਜ ਆਉਂਦੀ ਸੀ ਦਿਹਾੜੀ ਦੀ, ਤਾਂ ਉਹਨਾਂ ਦੀ 8 ਤੋਂ 9 ਕਿੱਲੇ ਜਿਹੜੀ ਆ ਬਿਜਾਈ ਹੋ ਜੂ ਕਰੂਗੀ। ਇਹਦੇ ਪਿੱਛੇ ਸਭ ਤੋਂ ਵੱਡੇ ਕਾਰਨ ਇਹ ਆ, ਅਤੇ ਤੇਲ ਦੀ ਵੀ ਬਚਤ ਹੋਊਗੀ। ਅਤੇ ਬਾਕੀ ਗੱਲ ਕਰੀਏ ਇਹਦੇ ਭਾਰ ਦੀ, ਕਿਉਂਕਿ ਕਿਸਾਨ ਵੀਰ ਕਹਿੰਦੇ ਕਿ ਟਰੈਕਟਰ ਅੱਗੋਂ ਚੱਕਿਆ ਜਾਂਦਾ ਵਾ, ਕਿਉਂਕਿ weight ਤਕਰੀਬਨ 6.5 ਕੁਆਂਟਲ 10 ਪੋਰ ਵਾਲੇ Happy Seeder ਦਾ ਹੁੰਦਾ ਸੀ, ਤਾਂ ਇਹਦਾ ਜਿਹੜਾ weight ਆ ਤਕਰੀਬਨ 50 ਤੋਂ 55 ਕਿੱਲੋ, 60 ਕਿੱਲੋ weight ਵਧੂਗਾ, ਇਸ ਤੋਂ ਵੱਧ weight ਨਹੀਂ ਇਹਦਾ ਵਧੂਗਾ, ਤਾਂ ਕੋਈ ਐਡੀ ਖਾਸ ਪ੍ਰੋਬਲਮ ਨਹੀਂ ਹੈਗੀ।
ਇਹ ਆ ਜੀ 12 ਟੈਨ Happy Seeder.
ਅਤੇ ਇਹਦੇ ਵਿੱਚ ਅੱਗੇ ਆਪਾਂ ਹੈਵੀ ਬੰਪਰ ਲਾ ਕੇ ਟਰੈਕਟਰ ਨੂੰ ਅਤੇ ਅੱਗੇ ਆਪਾਂ ਚਲਾ ਸਕਦੇ ਹਾਂ, ਤਾਂ ਕੋਈ ਐਡੀ ਖਾਸ ਦਿੱਕਤ ਨਹੀਂ ਆਊਗੀ। ਅਤੇ ਇਹਦੇ ਵਿੱਚ ਜਿਹੜਾ ਵਾ ਜਿਹੜੇ ਵੀਰ Happy Seeder ਦੀ ਬਿਜਾਈ ਨੂੰ ਕਾਮਯਾਬ ਮੰਨਦੇ ਆ, ਤਾਂ ਉਹ ਅਗਲੇ ਸਾਲ ਤਕਰੀਬਨ 12 ਟੈਨ ਵਾਲਾ Happy Seeder ਹੀ ਜਿਹੜਾ ਵਾ ਇਹਨੂੰ ਪ੍ਰੈਫਰ ਕਰਨ, ਕਿਉਂਕਿ ਇਹਦੇ ਨਾਲ ਕੋਈ ਐਡੀ ਜਿਹੜੀ ਆ ਟਰੈਕਟਰ 'ਤੇ ਲੋਡ ਵਾਲੀ ਪ੍ਰੋਬਲਮ ਨਹੀਂ ਹੈਗੀ।
ਤੀਜੇ ਲੋ ਦੇ ਵਿੱਚ ਆ ਵੇਖੋ, ਪੂਰਾ ਜਿੰਨਾ ਵੀ ਵਾਸਤਾ ਨਹੀਂ ਟਰੈਕਟਰ।
DhaliwalAgro ਵੱਲੋਂ ਜਿਹੜਾ 3 Stroke Happy Seeder ਦਿੱਤਾ ਗਿਆ ਵਾ 10 ਟੈਨ ਵਾਲਾ, ਤਾਂ ਉਹਦੀ ਜਿਹੜੀ ਆ ਸਭ ਤੋਂ ਵਧੀਆ ਇਸ ਵਾਰ ਰਿਸਪੋਂਸ ਮਿਲੇ ਆ। ਅਤੇ ਜਿੰਨੇ ਵੀ ਕਿਸਾਨ ਵੀਰਾਂ ਨੇ Happy Seeder ਖਰੀਦਿਆ DhaliwalAgro ਤੋਂ, ਤਾਂ ਉਹਨਾਂ ਦੇ ਜਿਹੜੇ ਫੀਡਬੈਕ ਸੀ ਬਹੁਤ ਵਧੀਆ ਮਿਲੇ ਆ, ਰਿਸਪੋਂਸ ਵਧੀਆ ਮਿਲੇ ਆ। ਤਾਂ ਉਸ ਤੋਂ ਬਾਅਦ ਇਹਨਾਂ ਨੇ ਫੀਡਬੈਕ ਲੈ ਕੇ ਤਾਂ 12 ਟੈਨ ਵਾਲਾ Happy Seeder ਜਿਹੜਾ ਤਿਆਰ ਕੀਤਾ ਵਾ। ਅਤੇ ਬਾਕੀ ਅੱਗੇ ਵੀਡੀਓ ਹੋਰ ਵੀ ਤੁਹਾਡੇ ਸਾਹਮਣੇ ਇਸ ਤੋਂ ਅੱਗੇ ਚੱਲਣਗੀਆਂ, ਅਤੇ ਸਾਰੀਆਂ ਵੀਡੀਓ ਤੁਸੀਂ ਦੇਖ ਸਕਦੇ ਹੋ।
ਇਹ 12 ਟੈਨ Happy Seeder ਆ ਜੀ। ਪਹਿਲਾਂ ਜਿਹੜੇ ਚੱਲ ਰਹੇ ਆ ਮਾਰਕੀਟ 'ਚ ਉਹ 10 ਟੈਨ ਆ, 12 ਟੈਨ ਆ ਜੀ।
ਤਾਂ ਵੀਡੀਓ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ।
ਕਹਿਣ ਤੋਂ ਭਾਵ ਵੀ 12 ਫਾਲਿਆਂ ਵਾਲਾ। ਹਾਂਜੀ, ਇਹ ਅੱਜ ਟ੍ਰਾਇਲ ਸੀ 12 ਟੈਨੇ ਦਾ Happy Seeder ਦਾ। 1 2 3 4 5 6 7 8 9 10 11 ਤੇ 12। 12 ਟੈਨੇ Happy Seeder ਦਾ ਟ੍ਰਾਇਲ ਕਰ ਰਹੇ ਹਾਂ ਜੀ ਅੱਜ ਆਪਾਂ। ਚੱਲ ਵੀਰ, ਪਿੱਛੇ ਦੇਖ ਲਈ ਮੁੰਡਾ ਨਾ ਹੋਵੇ। ਮੂਰੇ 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 ਲੱਗਣਾ ਗੇਰ। ਹੈਲੋ।
ਦੂਜੇ ਲੋਚ ਆ ਜੀ, 855 12 ਟੈਣਾ Happy Seeder. ਬਾਸਮਤੀ ਦੇ ਕਰਚੇ ਆ ਜੀ। ਇਹ ਅੱਜ ਆਪਾਂ ਟ੍ਰਾਇਲ ਕਰ ਰਹੇ ਆ। ਜਿਹੜਾ 10 ਟੈਣੇ ਦੀ ਆਪਾਂ ਨੂੰ ਪ੍ਰੋਬਲਮ ਸੀ ਕਿ ਟਰੈਕਟਰ ਲੋਡ ਨਹੀਂ ਸੀ ਲੈਂਦਾ, ਆਪਾਂ ਨੂੰ ਤੋਰਾ ਜ਼ਿਆਦਾ ਕਰਨਾ ਪੈਂਦਾ, ਜਿਸ ਕਰਕੇ ਫਿਰ ਵੀ Happy Seeder ਆਪਣੇ ਭਰਦੇ ਸਾਰੀਆਂ ਕੰਪਨੀਆਂ ਦੇ। ਇਹ ਹੁਣ ਆਪਾਂ ਸਪੈਸ਼ਲ ਕਹਿ ਕੇ 12 ਟੈਣਾ ਕਰਵਾਇਆ ਜੀ, ਵੀ ਤੋਰਾ ਸੀਮਤ ਮਾਤਰਾ, ਜਿਹੜਾ ਟਰੈਕਟਰ ਚੱਲਣਾ ਪਹਿਲੇ ਦੂਜੇ ਲੋਚ ਉਹੀ ਚੱਲੇ। ਇਹ 12 ਟੈਣਾ Happy Seeder ਆ, ਵੇਖ ਲਓ ਜੀ, ਫੁੱਲ ਪਰਾਲੀ ਆ ਜੀ। ਆ ਪਰਾਲੀ ਦੇਖ ਲਓ ਜੀ।